ਪਿਆਰਿਓ, ਅੱਜ ਦੀ ਵੀਡੀਓ ਹਰ ਅਭਿਆਸੀ ਜੀਵ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਚਾਰ ਨੁਕਤੇ ਦੇਵਾਂਗੇ। ਚਾਰ ਨੁਕਤੇ ਕਾਹਦੇ ਨੇ? ਆਪਣੇ ਅੰਦਰ ਦੀ ਕਾਮ ਵਾਸ਼ਨਾ ਨੂੰ ਕੰਟਰੋਲ ਕਰਨ ਵਾਸਤੇ, ਇਸ ਤੋਂ ਬਚਣ ਵਾਸਤੇ, ਕਿਉਂਕਿ ਇਸ ਤੋਂ ਬਚਣਾ ਜ਼ਰੂਰੀ ਹੈ ਪਿਆਰਿਓ, ਤੇ ਹੋਰ ਕੋਈ ਤਰੀਕਾ ਨਹੀਂ ਜੀ ਹੈਗਾ। ਜੇ ਤੁਸੀਂ ਆਖੋ ਕਿ ਇਸ ਤੋਂ ਵੀ ਕੋਈ ਸੌਖਾ ਤਰੀਕਾ ਸਾਨੂੰ ਦੱਸ ਦਿਓ ਜਾਂ ਹੋਰ ਵੀ ਕੋਈ ਰਸਤਾ ਹੈਗਾ ਇਹਦੇ ਚੋਂ ਬਾਹਰ ਨਿਕਲਣ ਦਾ, ਕੋਈ ਨਹੀਂ ਪਿਆਰਿਓ ਤਰੀਕਾ ਹੈਗਾ। ਇਹ ਚਾਰ ਤਰੀਕੇ ਨੇ, ਜਾਂ ਇੱਦਾਂ ਸਮਝ ਲਓ ਚਾਰ ਪੌੜੀਆਂ ਨੇ। ਇੱਕ ਇੱਕ ਸਟੈਪ ਕਰਕੇ ਤੁਸੀਂ ਫੋਲੋ ਕਰਕੇ ਤੁਸੀਂ ਇਹਨੂੰ ਕੰਟਰੋਲ ਕਰ ਸਕਦੇ ਹੋ ਤੇ ਕੰਟਰੋਲ ਕਰਕੇ ਆਪਣਾ ਅਧਿਆਤਮਿਕ ਜੀਵਨ ਜਿਹੜਾ ਉਹਨੂੰ ਸੁਚੱਜਾ ਬਣਾ ਸਕਦੇ ਹੋ, ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹੋ, ਅਧਿਆਤਮਿਕ ਜੀਵਨ 'ਚ ਸਫਲ ਹੋ ਸਕਦੇ ਹੋ। ਤੇ ਇਹ ਇਕੱਲਾ ਅਧਿਆਤਮਿਕ ਜੀਵਨ ਵਾਸਤੇ ਨਹੀਂ, ਇਹ ਸੰਸਾਰੀ ਜੀਵਨ ਵਾਸਤੇ ਵੀ ਬਹੁਤ ਜ਼ਰੂਰੀ ਹੈ। ਇਹ ਕਾਮ ਵਾਸ਼ਨਾ ਨੇ ਪਿਆਰਿਓ ਬੜੇ ਸੰਸਾਰ ਦੇ ਵਿੱਚ ਐਸੇ ਪਰਿਵਾਰ ਨੇ ਜਿਨ੍ਹਾਂ ਨੂੰ ਉਜਾੜ ਕੇ ਰੱਖ ਦਿੱਤਾ ਹੈ। ਬੜੇ ਡਿਵੋਰਸ ਹੋਏ ਨੇ, ਬੜੇ ਘਰਾਂ ਦੇ ਵਿੱਚ ਕਲੇਸ਼ ਬਣਿਆ ਹੋਇਆ ਇਸ ਕੰਮ ਕਰਕੇ। ਇਹ ਅੱਜ ਦੀ ਕੌੜੀ ਸੱਚਾਈ ਹੈ, ਕੁਝ ਬੀਬੀਆਂ ਕਰਕੇ, ਕੁਝ ਬੰਦਿਆਂ ਕਰਕੇ। ਸਿਰਫ ਇਹ ਹੈ ਕਿ ਇਸ ਚੀਜ਼ ਨੂੰ ਕੰਟਰੋਲ 'ਚ ਨਹੀਂ ਰੱਖ ਸਕਦਾ ਬੰਦਾ, ਤੇ ਜਿਹਦੇ ਨਾਲ ਗ੍ਰਸਤ ਪਰਿਵਾਰ ਜਿਹੜਾ, ਗ੍ਰਸਤ ਜੀਵਨ ਜਿਹੜਾ ਉਹ ਸਾਡਾ ਖਰਾਬ ਹੋ ਜਾਂਦਾ ਹੈ, ਪਰਿਵਾਰ ਉੱਜੜ ਜਾਂਦਾ ਸਾਡਾ। ਸੋ ਇਹ ਬੜੀ ਵੱਡੀ ਬਿਮਾਰੀ ਜੀ। ਸੋ ਚਾਰ ਜਿਹੜੇ ਪੁਆਇੰਟ ਨੇ ਨਾ, ਮੈਂ ਉਸ ਤੋਂ ਪਹਿਲਾਂ 2 ਮਿੰਟ ਤੁਹਾਡੇ ਚਰਨਾਂ 'ਚ ਬੇਨਤੀ ਕਰਦੀ ਹਾਂ, ਪਹਿਲਾਂ ਧਿਆਨ ਨਾਲ ਸੁਣ ਲਿਓ, ਫਿਰ ਆਪਾਂ ਉਹ ਵਿਚਾਰਾਂਗੇ, ਤਾਂ ਜੋ ਗੱਲ ਤੁਹਾਡੇ ਬਿਲਕੁਲ ਕਲੀਅਰ ਤੁਹਾਡੇ ਦਿਮਾਗ 'ਚ ਇੱਕ ਵਾਰੀ ਗੱਲ ਸਮਝ 'ਚ ਆ ਜਾਏ ਤੁਹਾਡੇ। ਦੇਖੋ, ਜਿਹੜੀ ਕਾਮ ਵਾਸ਼ਨਾ ਹੈ ਇਹਨੂੰ ਆਪਾਂ ਖਤਮ ਨਹੀਂ ਕਰ ਸਕਦੇ ਜੜੋਂ, ਕਿਉਂਕਿ ਮੈਂ ਪਹਿਲਾਂ ਹੀ ਬੇਨਤੀ ਕਰਦੇ ਹਾਂ, ਹੋ ਸਕਦਾ ਬਹੁਤ ਲੋਕ ਇਹ ਫਿਰ ਕਮੈਂਟ 'ਚ ਕਹਿਣ ਜਾਂ ਇੱਦਾਂ ਆ ਜਾਂ ਉੱਦਾਂ ਆ ਜੀ, ਇਹ ਨਹੀਂ ਹੋ ਸਕਦਾ ਜਾਂ ਇੱਦਾਂ ਨਹੀਂ ਹੋ ਸਕਦਾ। ਇਹ ਬਿਲਕੁਲ ਇਹਨੂੰ ਤੁਸੀਂ ਖਤਮ ਨਹੀਂ ਕਰ ਸਕਦੇ, ਇਹ ਜ਼ਰੂਰੀ ਹੈ। ਸੰਸਾਰ ਨੂੰ ਚਲਾਉਣ ਵਾਸਤੇ ਹੀ ਮਾਲਕ ਨੇ ਸਾਡੇ ਅੰਦਰ ਪੈਦਾ ਕੀਤੀ ਹੈ। ਜਿਵੇਂ ਇੱਕ ਬੜੀ ਸੋਹਣੀ ਉਦਾਹਰਨ ਹੈ, ਜਿਵੇਂ ਆਪਾਂ ਗੱਡੀ ਚਲਾਉਂਦੇ ਹਾਂ, ਗੱਡੀ ਨੂੰ ਚਲਾਉਣ ਵਾਸਤੇ ਰੇਸ ਜ਼ਰੂਰੀ ਹੈ, ਰੇਸ ਤੇ ਪੈਰ ਰੱਖ ਕੇ ਗੱਡੀ ਚਲਾਉਂਦੇ ਨਾ ਆਪਾਂ। ਪਰ ਉਹੀ ਰੇਸ ਜੇ ਕਿਤੇ ਲੋੜ ਤੋਂ ਵੱਧ ਦੱਬ ਦਿੱਤੀ ਜਾਵੇ ਤੇ ਉਹੀ ਗੱਡੀ ਪਿਆਰਿਓ ਤੁਹਾਡਾ ਜੀਵਨ ਬਰਬਾਦ ਕਰ ਦੇਗੀ, ਇੱਦਾਂ ਸਮਝ ਲਓ ਤੁਹਾਨੂੰ ਖਤਮ ਵੀ ਕਰ ਦੇਗੀ ਉਹ ਗੱਡੀ। ਬੰਦਾ ਜੇ ਲੋੜ ਤੋਂ ਵੱਧ ਰੇਸ ਦੱਬ ਦੇ, ਆਊਟ ਆਫ ਕੰਟਰੋਲ ਹੋ ਜੇ ਗੱਡੀ, ਤੇ ਤੁਹਾਡਾ ਨੁਕਸਾਨ ਹੀ ਹੈ, ਕਿਸੇ 'ਚ ਵੱਜ ਜਾਏਗੀ ਗੱਡੀ ਜਾ ਕੇ। ਇਸੇ ਤਰ੍ਹਾਂ ਕਾਮ ਵਾਸ਼ਨਾ ਉਹ ਰੇਸ ਹੈ ਜਿਹਨੇ ਸਾਡੇ ਜੀਵਨ ਨੂੰ ਚਲਾਉਣਾ ਹੁੰਦਾ ਹੈ, ਗ੍ਰਸਤ ਜੀਵਨ ਨੂੰ। ਪਰ ਉਹੀ ਕਾਮ ਵਾਸ਼ਨਾ ਜੇ ਕਿਤੇ ਲੋੜ ਤੋਂ ਵੱਧ ਸਾਡੇ ਅੰਦਰ ਪੈਦਾ ਹੋ ਜਾਵੇ ਤੇ ਸਾਡਾ ਜੀਵਨ ਬਰਬਾਦ ਕਰ ਦੇਗੀ ਪਿਆਰਿਓ। ਮਹਾਰਾਜ ਨੇ ਇਹੀ ਚੀਜ਼ ਸਾਨੂੰ ਸਮਝਾਈ ਹੈ ਕਿ ਭਾਈ ਇਹਨੂੰ ਕੰਟਰੋਲ ਕਰਕੇ ਚੱਲ, ਇਹਨੂੰ ਲਿਮਟ 'ਚ ਰੱਖ ਕੇ ਚੱਲ। ਜਿਵੇਂ ਇੱਕ ਵਧੀ ਹੋਈ ਸ਼ੂਗਰ ਦੀ ਬਿਮਾਰੀ ਜਿਹੜੀ ਹੈ ਨਾ ਸਾਡੇ ਸਰੀਰ ਨੂੰ ਖਤਮ ਕਰ ਦਿੰਦੀ ਹੈ, ਇਹ ਵੀ ਇੱਕ ਕਾਮ ਵਾਸ਼ਨਾ ਬਿਮਾਰੀ ਹੈ। ਨਾ ਆਪਾਂ ਸ਼ੂਗਰ ਨੂੰ ਜੜੋਂ ਖਤਮ ਕਰ ਸਕਦੇ ਹਾਂ, ਇਹਨੂੰ ਕੰਟਰੋਲ ਕਰ ਸਕਦੇ ਹਾਂ। ਇਸੇ ਤਰੀਕੇ ਨਾਲ ਕਾਮ ਵਾਸ਼ਨਾ ਨੂੰ ਵੀ ਆਪਾਂ ਖਤਮ ਨਹੀਂ ਕਰ ਸਕਦੇ। ਕੋਈ ਭਗਤੀ ਖਤਮ ਨਹੀਂ ਕਰ ਸਕਦੀ, ਗੁਰਬਾਣੀ ਪੜ੍ਹਿਆਂ ਵੀ ਇਹ ਖਤਮ ਨਹੀਂ ਹੁੰਦੀ। ਇਹਨੂੰ ਆਪਾਂ ਕੰਟਰੋਲ ਕਰਕੇ ਚੱਲਣਾ ਹੁੰਦਾ ਹੈ। ਵੱਡੇ ਵੱਡੇ ਅਭਿਆਸੀ ਜੀਵਾਂ ਨੂੰ ਵੀ ਇਹ ਦੱਬ ਲੈਂਦੀ ਹੈ ਜੇ ਉਹਨਾਂ ਦੇ ਕੰਟਰੋਲ 'ਚ ਨਾ ਆਵੇ ਤੇ।
ਵੱਡੇ ਭਗਤ ਵੀ ਜਿਹੜੇ ਆ ਪਿਆਰੇ, ਉਹ ਵੀ ਕਈ ਵਾਰੀ ਦੱਬੇ ਜਾਂਦੇ ਇਹਦੇ ਥੱਲੇ, ਉਹਨਾਂ ਨੂੰ ਵੀ ਦਬੋਚ ਲੈਂਦੀ ਹੈ। ਸੋ ਇਹਨੂੰ ਕੰਟਰੋਲ ਰੱਖ ਕੇ ਚੱਲਣਾ ਹੁੰਦਾ, ਇਹਦਾ ਅਭਿਆਸ ਹੈ, ਇਹਨੂੰ ਕੰਟਰੋਲ ਰੱਖ ਕੇ ਚੱਲਣਾ ਹੈ। ਜੇ ਆਪਾਂ ਉਹ ਨਹੀਂ ਕਰਦੇ, ਉਹ ਸਟੈਪਸ ਨਹੀਂ ਫੋਲੋ ਕਰਦੇ, ਇਹ ਸਾਨੂੰ ਦੱਬ ਦਿੰਦੀ ਉਸੇ ਵਕਤ, ਉਸੇ ਵਕਤ ਹੀ ਮੌਕਾ ਦੇਖ ਕੇ ਸਾਨੂੰ ਦਬੋਚ ਲੈਂਦੀ ਹੈ। ਤੇ ਭਗਤੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ, ਪਰ ਤਨ ਪਰ ਧਨ ਪਰਤੀ ਨਿੰਦਾ ਪਰ ਅਪਵਾਦ ਨ ਛੂਟੈ ਗੋਬਿੰਦ ਹਮ ਐਸੇ ਅਪਰਾਧੀ। ਆਪਾਂ ਪਰਮੇਸ਼ਰ ਦੀ ਨਿਗਾਹ 'ਚ ਓਨਾ ਚਿਰ ਅਪਰਾਧੀ ਹਾਂ। ਜਿਹਨੂੰ ਮਿਲਣ ਵਾਸਤੇ ਭਗਤੀ ਕਰਦੇ ਹੋ, ਜਿਹਦਾ ਨਾਮ ਲੈਂਦੇ ਹੋ, ਉਹਦੀ ਨਿਗਾਹ 'ਚ ਆਪਾਂ ਅਪਰਾਧੀ ਹਾਂ ਜੇ ਇਹਨੂੰ ਆਪਾਂ ਕੰਟਰੋਲ 'ਚ ਨਹੀਂ ਕਰਦੇ ਤੇ ਤੁਹਾਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਚੀਜ਼ ਯਾਦ ਰੱਖਿਓ। ਸੋ ਇਹ ਖਤਮ ਨਹੀਂ ਜੀ ਹੋਣੀ, ਇਹਨੂੰ ਕੰਟਰੋਲ ਕਰਨਾ ਹੈ। ਠੀਕ ਹੈ ਪਿਆਰਿਓ, ਕੰਟਰੋਲ ਕਿਵੇਂ ਕਰਨਾ ਉਹਦੇ ਵਾਸਤੇ ਤੁਹਾਨੂੰ ਸਟੈਪਸ ਦੱਸਾਂਗਾ। ਇੱਕ ਬੇਨਤੀ ਮੈਂ ਹੋਰ ਤੁਹਾਡੇ ਚਰਨਾਂ 'ਚ ਕਰਨੀ, ਮੈਨੂੰ ਗੱਲ ਯਾਦ ਆ ਗਈ ਹੈ। ਹਾਂ, ਜੇ ਤੁਸੀਂ ਧਿਆਨ ਦੀ ਭਗਤੀ ਕਰਦੇ ਹੋ ਜਾਂ ਕਰਦੇ ਹੋ ਜਾਂ ਕਰਨ ਦਾ ਮਨ ਬਣਾਇਆ ਜਾਂ ਕਰਨੀ ਸ਼ੁਰੂ ਕੀਤੀ ਹੈ, ਜੇ ਤੁਹਾਡੇ ਅੰਦਰ ਪਿਆਰਿਓ ਲੋੜ ਤੋਂ ਵੱਧ ਕਾਮ ਵਾਸ਼ਨਾ ਬਣਦੀ ਹੈ ਜਾਂ ਕਿਸੇ ਨੂੰ ਤੁਸੀਂ ਦੇਖਦੇ ਤੁਹਾਡੇ ਅੰਦਰ ਗਲਤ ਵਿਚਾਰ ਫੁਰਨੇ ਬਣ ਜਾਂਦੇ ਹੈ ਜਾਂ ਕਿਸੇ ਗਲਤ ਕੁਕਰਮ 'ਚ ਫਸੇ ਹੋਏ ਹੋ, ਤੁਸੀਂ ਗ੍ਰਸਤ ਜੀਵਨ ਨਹੀਂ ਕਰਦੇ, ਤੁਸੀਂ ਕੁਆਰੇ ਹੋ, ਤੁਸੀਂ ਕਿਸੇ ਨਾਲ ਰਿਲੇਸ਼ਨ ਬਣਾ ਕੇ ਰੱਖਿਆ ਹੋਇਆ ਹੈ ਜਾਂ ਕਿਸੇ ਭੈਣ ਨੇ ਬਣਾ ਕੇ ਰੱਖਿਆ ਜਾਂ ਕਿਸੇ ਵੀਰ ਨੇ, ਆਪਸ ਦੇ ਵਿੱਚ ਕਿਸੇ ਦਾ ਰਿਲੇਸ਼ਨ ਬਣਿਆ ਹੋਇਆ ਹੈ, ਪਿਆਰਿਓ ਇਹ ਬੜੀ ਵੱਡੀ ਰੁਕਾਵਟ ਜੇ ਧਿਆਨ ਮਾਰਗ 'ਚ। ਜਾਂ ਤੇ ਤੁਹਾਨੂੰ ਉਹ ਕਰਮ ਛੱਡਣਾ ਪਏਗਾ ਤੇ ਜਾਂ ਤੁਹਾਨੂੰ ਧਿਆਨ ਮਾਰਗ ਛੱਡਣਾ ਪਏਗਾ। ਸੋ ਜੇ ਤੁਸੀਂ ਧਿਆਨ ਮਾਰਗ ਤੇ ਚੱਲਣਾ ਜੇ ਸ਼ੁਰੂ ਕੀਤਾ ਪਰ ਇਹ ਕੰਮ ਕਰਦੇ ਹੋ, ਜਾਂ ਨਹੀਂ ਵੀ ਰਿਲੇਸ਼ਨ ਬਣਿਆ, ਵੈਸੇ ਕੋਈ ਗਲਤ ਕੰਮ ਦੇ ਵਿੱਚ ਤੁਸੀਂ ਫਸੇ ਹੋਏ ਹੋ ਕਾਮ ਵਾਸ਼ਨਾ ਦੇ ਰਿਲੇਟਡ, ਜਾਂ ਤੁਹਾਡੇ ਅੰਦਰ ਬਹੁਤ ਜ਼ਿਆਦਾ ਗਲਤ ਫੁਰਨੇ ਬਣਦੇ ਹੋ, ਕਿਸੇ ਵੱਲ ਦੇਖ ਕੇ ਗਲਤ ਸੋਚਦੇ ਹੋ, ਗਲਤ ਨਿਗਾਹ ਨਾਲ ਦੂਸਰਿਆਂ ਨੂੰ ਤੱਕਦੇ ਹੋ, ਪਰਾਇਆ ਸਮਝ ਕੇ, ਪਰਾਇਆ ਸਰੀਰ ਸਮਝ ਕੇ ਤੱਕਦੇ ਹੋ, ਤੇ ਪਿਆਰਿਓ ਫਿਰ ਧਿਆਨ ਮਾਰਗ 'ਚ ਰੁਕਾਵਟ ਹੈ ਤੁਹਾਡੇ ਵਾਸਤੇ। ਤੁਸੀਂ ਧਿਆਨ ਲਾਈ ਚੱਲੋਗੇ, ਤੁਹਾਨੂੰ ਕੋਈ ਕਾਮਯਾਬੀ ਨਹੀਂ ਮਿਲਣੀ ਇਹਦੇ ਵਿੱਚ। ਸੋ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਇਹ ਹੈ ਕਿ ਜਿਹੜੇ ਮੈਂ ਤੁਹਾਨੂੰ ਸਟੈਪਸ ਪਹਿਲਾਂ ਦੱਸਣ ਲੱਗਾ ਨਾ, ਇਹਨਾਂ ਨੂੰ ਫੋਲੋ ਕਰੋ, 2-3 ਮਹੀਨੇ ਇਹਨਾਂ ਦੀ ਪ੍ਰੈਕਟਿਸ ਕਰੋ, ਫਿਰ ਧਿਆਨ ਮਾਰਗ ਤੇ ਚੱਲ ਪਿਓ ਤੁਸੀਂ। ਨਹੀਂ ਤੇ ਤੁਸੀਂ ਧਿਆਨ ਵੀ ਲਾਈ ਚੱਲੋਗੇ, ਤੁਹਾਨੂੰ ਕਾਮਯਾਬੀ ਨਹੀਂ ਮਿਲਣੀ। ਪਹਿਲਾਂ ਇਹਨੂੰ ਕੰਟਰੋਲ ਕਰ ਲਓ ਤੇ ਫਿਰ ਧਿਆਨ ਮਾਰਗ ਤੇ ਚੱਲ ਪਿਓ। ਹਾਂ, ਜੇ ਕੁਝ ਲਿਮਟ ਤੱਕ ਤੁਹਾਡੇ ਅੰਦਰ ਹੈ, ਮਾਲਕ ਨੇ ਕਿਰਪਾ ਕੀਤੀ ਹੈ, ਤੁਸੀਂ ਬਚੇ ਹੋਏ ਹੋ ਇਹਨਾਂ ਚੀਜ਼ਾਂ ਤੋਂ, ਫਿਰ ਤੁਸੀਂ ਆਰਾਮ ਨਾਲ ਆਪਣਾ ਅਧਿਆਤਮਿਕ ਜੀਵਨ ਕਰ ਸਕਦੇ ਹੋ। ਸੋ ਸਮਝਿਓ ਇਹਨੂੰ ਧਿਆਨ ਦੇ ਨਾਲ, ਕਿਵੇਂ ਇਹਨੂੰ ਕੰਟਰੋਲ 'ਚ ਕਰਨਾ ਹੈ। 4 ਸਟੈਪਸ ਨੇ ਪਿਆਰਿਓ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚਰਨਾਂ 'ਚ ਪਹਿਲਾਂ ਹੀ ਬੇਨਤੀ ਕਰਤੀ ਹੈ ਵੀ ਗ੍ਰਸਤ ਜੀਵਨ ਬੰਦਾ ਕਰੇ। ਇੱਕ ਪਤੀ ਦਾ ਆਪਣੀ ਪਤਨੀ ਨਾਲ ਸੰਜੋਗ ਬਣਿਆ, ਇੱਕ ਪਤਨੀ ਦਾ ਆਪਣੇ ਪਤੀ ਨਾਲ ਸੰਜੋਗ ਬਣਿਆ, ਉਹ ਤੁਹਾਡਾ ਆਪਸੀ ਪ੍ਰੇਮ ਪਿਆਰ ਹੈ। ਇਸ ਤੋਂ ਬਾਅਦ ਵਿੱਚ ਬਾਕੀ ਸਾਰੀ ਤੁਹਾਡੀ ਸਮਝ ਲਓ ਵੀ ਆਊਟ ਆਫ ਕੰਟਰੋਲ ਜਿਹੜੀ ਉਹ ਕਾਮ ਵਾਸ਼ਨਾ ਆ, ਅਨਕੰਟਰੋਲ ਕਾਮ ਵਾਸ਼ਨਾ, ਉਹ ਤੋਂ ਤੁਹਾਨੂੰ ਬਾਣੀ ਸਖਤ ਮਨਾ ਕਰੇਗੀ। ਜੇ ਤੁਸੀਂ ਅਜੇ ਗ੍ਰਸਤ ਜੀਵਨ 'ਚ ਨਹੀਂ ਹੋ, ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਛਤਰ ਛਾਇਆ ਹੇਠ ਤੁਸੀਂ ਅਜੇ ਲਾਵਾਂ ਨਹੀਂ ਲਈਆਂ, ਜਾਂ ਕਈ ਜੀਵ ਇਹ ਮਨ ਦੇ ਵਿੱਚ ਕਹਿੰਦੇ ਆ ਕਿ ਨਹੀਂ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਆ, ਕੋਈ ਗੱਲ ਨਹੀਂ, ਮੈਂ ਇਹਦੇ ਨਾਲ ਰਿਲੇਸ਼ਨ ਬਣਾ ਕੇ ਰੱਖਿਆ ਹੋਇਆ, ਇਹਦੇ ਨਾਲ ਮੁੜ ਕੇ ਵਿਆਹ ਕਰਾ ਲੈਂਦਾ। ਪਿਆਰਿਓ, ਵਿਆਹ ਹੋਣਾ ਜਾਂ ਨਾ ਹੋਣਾ ਉਹ ਅਲੱਗ ਦੀ ਗੱਲ ਹੈ, ਉਹ ਮਾਲਕ ਨੇ ਸੰਜੋਗ ਜੇ ਬਣਾਇਆ ਹੋਏਗਾ ਤੇ ਫਿਰ ਹੋਏਗਾ। ਪਰ ਜੇ ਤੁਹਾਡਾ ਨਹੀਂ ਹੋਇਆ ਤੇ ਹੋ ਸਕਦਾ ਹੈ ਉਹ ਲੜਕੀ ਦਾ ਕਿਸੇ ਹੋਰ ਨਾਲ ਵਿਆਹ ਹੋਣਾ ਹੋਵੇ। ਫਿਰ ਉਹ ਜਿਹਦੇ ਨਾਲ ਵਿਆਹ ਹੋਣਾ ਹੈ, ਮਾਲਕ ਨੇ ਉਹਦਾ ਹੱਕ ਹੈ ਉਸ ਲੜਕੀ ਦੇ ਉੱਤੇ, ਤੁਹਾਡਾ ਕੋਈ ਹੱਕ ਨਹੀਂ ਹੈਗਾ। ਹਾਂ, ਜਦੋਂ ਤੁਹਾਡਾ ਜੀਵਨ ਉਹਦੇ ਨਾਲ ਬਣ ਜਾਏਗਾ, ਜਦੋਂ ਤੁਹਾਡਾ ਸੰਜੋਗ ਲਿਖਿਆ ਹੋਇਆ, ਤੁਹਾਡਾ ਗ੍ਰਸਤ ਜੀਵਨ ਉਹਦੇ ਨਾਲ ਬਣ ਗਿਆ, ਫਿਰ ਇਹ ਚੀਜ਼ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਏਗੀ ਕਿ ਇਸ ਦੇ ਉੱਤੇ ਹੁਣ ਮੇਰਾ ਹੱਕ ਹੈ। ਮਾਲਕ ਨੇ ਤੁਹਾਨੂੰ ਹੱਕ ਦੇ ਦਿੱਤਾ ਆ, ਪਰ ਉਸ ਤੋਂ ਪਹਿਲਾਂ ਤੁਹਾਡਾ ਕੋਈ ਹੱਕ ਨਹੀਂ ਹੈ। ਉਹ ਤੁਹਾਡੇ ਵਾਸਤੇ ਪਰਾਇਆ ਸਰੀਰ ਹੀ ਹੈ। ਸੋ ਇਸ ਕਰਕੇ ਮੈਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਮੁੜ ਕੇ ਬਾਅਦ 'ਚ ਗੁੱਸਾ ਨਾ ਕਰਿਓ ਇਸ ਚੀਜ਼ ਦਾ। ਜੇ ਇਹ ਕਰਮ ਆਪਾਂ ਕਰਦੇ ਹਾਂ, ਅਧਿਆਤਮਿਕ ਮਾਰਗ 'ਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਇਹਦਾ ਤੁਹਾਨੂੰ ਲੇਖਾ ਦੇਣਾ ਪੈਣਾ ਪਿਆਰਿਓ। ਸੋ ਇਹ ਚੀਜ਼ ਸਮਝ ਲਿਓ ਤੁਸੀਂ ਪਹਿਲਾਂ ਹੀ। ਗ੍ਰਸਤ ਜੀਵਨ ਇੱਕ ਹੀ ਸਾਡਾ ਸੁਚੱਜਾ ਜੀਵਨ ਹੈ, ਬਸ ਉਹਨੂੰ ਲੈ ਕੇ ਆਪਾਂ ਚੱਲਣਾ ਹੁੰਦਾ ਹੈ। ਹੁਣ ਸਮਝਿਓ ਕਿਵੇਂ ਇਹਨੂੰ ਕੰਟਰੋਲ 'ਚ ਕਰਨਾ ਹੈ। ਇਹ ਚੀਜ਼ ਚੋਂ ਜਿਹੜੇ ਹੁਣ ਨਿਕਲ ਵੀ ਗਏ ਆ, ਨਹੀਂ ਵੀ ਕਰਦੇ, ਪਰ ਫਿਰ ਵੀ ਕਾਮ ਵਾਸ਼ਨਾ ਉਹਨਾਂ ਨੂੰ ਘੇਰ ਕੇ ਰੱਖਦੀ ਹੈ, ਉਹ ਕਿਵੇਂ ਬਚਣਗੇ ਹੁਣ ਦੇਖਿਓ ਧਿਆਨ ਦੇ ਨਾਲ। ਇਹਦੇ ਵਾਸਤੇ 4 ਸਟੈਪ ਨੇ ਜਿਹੜੇ ਮੈਂ ਤੁਹਾਡੇ ਸਾਹਮਣੇ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਾ, ਇੱਕ ਇੱਕ ਕਰਕੇ ਤੁਸੀਂ ਹੁਣ ਨੋਟ ਕਰੀ ਜਾਇਓ। ਪਹਿਲਾ ਸਟੈਪ ਤੁਸੀਂ ਕੀ ਫੋਲੋ ਕਰਨਾ ਹੈ? ਸਭ ਤੋਂ ਪਹਿਲਾਂ ਪਿਆਰਿਓ, ਅੱਜ ਇਸ ਮੋਬਾਈਲ ਦੇ ਉੱਤੇ ਤੁਸੀਂ ਵੀਡੀਓ ਵੇਖਦੇ ਹੋ, ਇਹਨੂੰ ਸੁੱਟ ਦਿਓ। ਹੁਣ ਤੁਸੀਂ ਆਖੋਗੇ ਕਿ ਇਹਨੂੰ ਕਿਵੇਂ ਸੁੱਟ ਦਈਏ? ਨਹੀਂ ਸੁੱਟ ਸਕਦੇ, ਚਲੋ ਠੀਕ ਹੈ, ਕਿਉਂਕਿ ਤੁਹਾਡਾ ਮੋਬਾਈਲ ਹੈ, ਤੁਹਾਡੀ ਲੋੜ ਹੈ, ਤੁਸੀਂ ਫੋਨ ਸੁਣਦੇ ਆ, ਇਹ ਅੱਜ ਦੀ ਜ਼ਰੂਰਤ ਵੀ ਹੈ ਸਾਡੀ। ਇਹਦੇ ਵਿੱਚ ਤੁਸੀਂ ਕੀ ਕਰਨਾ ਆ, ਤੁਹਾਡੇ ਫੋਨ ਤੇ YouTube ਚੱਲਦੀ ਹੈ, ਤੁਸੀਂ ਵੀਡੀਓ ਵੀ YouTube ਤੇ ਦੇਖਦੇ ਹੋਵੋਗੇ, Facebook ਤੇ ਵੀ ਵੀਡੀਓ ਚੱਲਣੀ ਹੈ ਵਾਲੀ, ਤੇ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਜਿਵੇਂ ਮਰਜ਼ੀ ਹੈ। ਤੁਹਾਡੇ ਫੋਨ ਦੇ ਵਿੱਚ YouTube ਚੱਲਦੀ ਹੈ, ਤੁਹਾਡੇ ਫੋਨ 'ਚ WhatsApp ਚੱਲਦਾ। ਇਹ ਦੋ ਸੋਸ਼ਲ ਮੀਡੀਆ ਐਪਸ ਤੁਹਾਡੇ ਵਾਸਤੇ ਬਹੁਤ ਨੇ। ਇਸ ਤੋਂ ਇਲਾਵਾ ਜਿਹੜਾ ਆਪਾਂ Instagram ਚਲਾਉਂਦੇ ਹਾਂ, Facebook ਚਲਾਉਂਦੇ ਹਾਂ, ਪਿਆਰੋ ਇਹਨਾਂ ਨੂੰ ਆਪਣੇ ਫੋਨ ਦੇ ਵਿੱਚੋਂ ਡਿਲੀਟ ਕਰ ਦਿਓ ਜੇ ਤੁਸੀਂ ਅਧਿਆਤਮਿਕ ਮਾਰਗ ਤੇ ਚੱਲਣਾ ਹੈ। ਤੇ ਜੇ ਤੁਸੀਂ ਅਧਿਆਤਮਿਕ ਮਾਰਗ ਤੇ ਚੱਲਣਾ ਹੈ, ਫਿਰ ਤੁਹਾਨੂੰ ਇਹ ਚੀਜ਼ਾਂ ਚਲਾਉਣ ਦੀ ਲੋੜ ਹੀ ਨਹੀਂ ਹੈ, ਇਹ ਤੁਹਾਡੀ ਕੋਈ ਜ਼ਰੂਰਤ ਨਹੀਂ ਹੈ। ਇਹ ਤੁਸੀਂ ਚਲਾਉਂਦੇ ਆਪਣੇ ਐਂਟਰਟੇਨਮੈਂਟ ਵਾਸਤੇ। ਕੋਈ ਬੰਦਾ ਨਹੀਂ ਕਹਿ ਸਕਦਾ ਕਿ ਨਹੀਂ ਮੈਂ ਫੇਸਬੁੱਕ ਮੇਰੀ ਲੋੜ ਹੈ, ਮੈਨੂੰ ਮਜਬੂਰੀ 'ਚ ਚਲਾਉਣੀ ਪੈਂਦੀ ਹੈ, ਇੰਸਟਾਗ੍ਰਾਮ ਮੇਰੀ ਜ਼ਰੂਰਤ ਹੈ, ਇਹਦੇ ਬਿਨਾਂ ਮੇਰਾ ਘਰ ਨਹੀਂ ਚੱਲਦਾ। ਕੋਈ ਜ਼ਰੂਰਤ ਨਹੀਂ ਹੈ ਪਿਆਰਿਓ। WhatsApp ਤੁਹਾਡੀ ਜ਼ਰੂਰਤ ਹੋ ਸਕਦੀ, ਹਾਂ ਤੁਸੀਂ ਕੋਈ ਤੁਹਾਡਾ ਕੋਈ ਕੰਮ ਇੱਦਾਂ ਦਾ, ਤੁਸੀਂ ਪਰਸਨਲ ਡਾਟਾ ਵਗੈਰਾ ਸੈਂਡ ਕਰਦੇ ਹੋ, ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਨਾਲ ਤਾਲਮੇਲ ਬਣਾ ਕੇ ਰੱਖਦੇ ਹੋ, ਇੱਕ ਅਲੱਗ ਚੀਜ਼ ਹੈ। ਪਰ ਇਹ ਪਿਆਰਿਓ ਸਭ ਤੋਂ ਵੱਡਾ ਅੱਜ ਦੇ ਸਮੇਂ ਦੇ ਵਿੱਚ ਸਾਡੇ ਵਾਸਤੇ ਕੁਕਰਮ ਹੈ। ਪਤਾ ਨਹੀਂ ਕੀ ਹੋ ਗਿਆ ਸਾਡੇ ਸੰਸਾਰ ਨੂੰ, ਕੀ ਹੋ ਗਿਆ ਸਾਡੀਆਂ ਧੀਆਂ ਭੈਣਾਂ ਨੂੰ। ਅੱਜ ਕੱਲ੍ਹ ਤੁਸੀਂ ਆਮ ਹੀ ਇਹਨਾਂ ਸੋਸ਼ਲ ਮੀਡੀਆ ਤੇ ਦੇਖੋ, ਆਮ ਹੀ ਜਿੰਨਾ ਮਰਜ਼ੀ ਤੁਸੀਂ ਦੇਖੋ, ਗੰਦ ਨਾਲ ਹੀ ਭਰਿਆ ਹੋਇਆ ਸਭ ਕੁਝ। YouTube ਦਾ ਇੱਕ ਇੱਦਾਂ ਦਾ ਸਿਸਟਮ ਹੈ ਵੀ ਤੁਸੀਂ YouTube ਦੇ ਉੱਤੇ ਅਕੱਥ ਕਥਾ ਵਗੈਰਾ ਸੁਣਦੇ ਹੋ, ਜਾਂ YouTube ਦੇ ਉੱਤੇ ਤੁਸੀਂ ਗੁਰਬਾਣੀ ਰਿਲੇਟਡ ਕੋਈ ਚੀਜ਼ਾਂ ਸਰਚ ਕਰਦੇ ਹੋ, YouTube ਤੁਹਾਨੂੰ ਕਦੇ ਵੀ ਕੋਈ ਗਲਤ ਚੀਜ਼ ਨਹੀਂ ਦਿਖਾਏਗਾ, ਕਿਉਂਕਿ ਤੁਹਾਡਾ ਮਾਈਂਡਸੈਟ ਸਮਝੇਗਾ ਵੀ ਤੁਸੀਂ ਕੀ ਦੇਖਣਾ ਚਾਹੁੰਦੇ ਹੋ, ਉਹੀ ਚੀਜ਼ਾਂ ਤੁਹਾਡੇ ਸਾਹਮਣੇ ਰਹੇਗਾ। ਸਭ ਤੋਂ ਵੱਧ ਜੇ ਕੋਈ ਸੋਸ਼ਲ ਮੀਡੀਆ ਐਪ ਸਟ੍ਰਿਕਟ ਹੈ ਨਾ, ਤੇ ਉਹ YouTube ਹੈ ਆਪਣੀ ਪਾਲਿਸੀ ਨੂੰ ਲੈ ਕੇ। ਉਹ ਬੰਦੇ ਦੇ ਹਿਸਾਬ ਨਾਲ ਵਰਕ ਕਰਦਾ ਹੈ। ਹੈ ਤੇ ਇਹਦੇ ਵਿੱਚ ਵੀ ਬਹੁਤ ਕੁਝ ਹੈ, ਪਰ ਉਹ ਬੰਦੇ ਦਾ ਹਿਸਾਬ ਦੇਖ ਲੈਂਦਾ। ਜੇ ਤੁਸੀਂ ਚੰਗੀਆਂ ਚੀਜ਼ਾਂ ਸਰਚ ਕਰਦੇ ਹੋ, ਤੁਹਾਨੂੰ ਕਦੇ ਵੀ ਗਲਤ ਚੀਜ਼ ਤੁਹਾਡੇ ਸਾਹਮਣੇ ਨਹੀਂ ਆਉਣ ਦੇਗਾ। ਫੇਸਬੁੱਕ, ਇੰਸਟਾ ਵੀ ਇਸ ਤਰੀਕੇ ਨਾਲ ਕੰਮ ਕਰਦਾ ਹੈ, ਪਰ ਇਹ ਇਸ ਚੀਜ਼ 'ਚ ਬਹੁਤਾ ਕਾਮਯਾਬ ਨਹੀਂ ਹੈ, ਕਿਉਂਕਿ ਇਹਦੇ ਵਿੱਚ ਬਹੁਤੀ ਕੁਆਂਟਿਟੀ ਜਿਹੜੀ ਹੈ ਉਹ ਗਲਤ ਚੀਜ਼ਾਂ ਦੀ ਹੈ। ਆਮ ਹੀ ਤੁਹਾਨੂੰ ਨਾਚ ਗਾਣਾ ਜਿਹੜਾ ਨੱਚਦੀਆਂ ਟੱਪਦੀਆਂ ਬੀਬੀਆਂ ਜਿਹੜੀਆਂ ਨੇ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਤੇ ਗੁਰੂ ਨਾਨਕ ਦਾ ਉਹੀ ਬਚਨ ਸੱਚਾ ਹੋਣ ਡਿਆ, ਰੰਨਾਂ ਹੋਈਆਂ ਬੋਦੀਆਂ ਪੁਰਸ਼ ਹੋਏ ਸਯਾਦ। ਲੋਕ ਜਿਹੜੇ ਨੇ ਫੋਨ ਨੂੰ ਇਉਂ ਵੇਖਦੇ ਨੇ ਸ਼ਿਕਾਰੀ ਬਣ ਕੇ, ਤੇ ਰੰਨਾਂ ਜਿਹੜੀਆਂ ਨੇ ਉਹ ਬੋਦੀਆਂ ਨੇ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ, ਸ਼ਰਮ ਘਇਆ ਕਰੇ ਆਪਣੇ ਪੱਤ ਵੀ ਉੱਠ ਚੱਲੀ ਨਾਲ, ਵੀ ਇੱਜ਼ਤ ਵੀ ਆਪਣੇ ਘਰ ਚਲੇਗੀ ਤੇ ਸ਼ਰਮ ਵੀ ਆਪਣੇ ਘਰ ਚਲੇਗੀ, ਲੱਭਦੀ ਨਹੀਂ ਕਿਤੇ ਹੈ ਕਿੱਥੇ ਹੈ। ਤੇ ਜੇ ਬੰਦਾ ਕਵੇ ਕਿ ਨਹੀਂ ਮੈਂ ਇਹ ਦੇਖਦਾ ਵੀ ਆ ਤੇ ਮੈਂ ਇਹਨਾਂ ਚੀਜ਼ਾਂ ਤੋਂ ਬਚਿਆ ਹੋਇਆ, ਪਿਆਰਿਓ ਇਹਦੇ ਵਿੱਚ ਤੇ ਆਟੋਮੈਟਿਕਲੀ ਤੁਸੀਂ ਨਾ ਵੀ ਦੇਖੋਗੇ ਤਾਂ ਵੀ ਤੁਹਾਡੇ ਅੱਗੇ ਲਿਆ ਲਿਆ ਕੇ ਸੁੱਟ ਦੇਣਾ ਉਹਨਾਂ ਨੇ। ਤੁਸੀਂ ਕਿਵੇਂ ਬਚੋਗੇ ਇਹਨਾਂ ਤੋਂ? ਇਹ ਤੇ ਹੈ ਹੀ ਸਾਰਾ ਗੰਦਗੀ ਦੇ ਨਾਲ ਭਰਿਆ ਹੋਇਆ। ਤੁਸੀਂ ਖੁਦ ਇਹ ਚੀਜ਼ਾਂ ਨੋਟ ਕੀਤੀਆਂ ਹੋਣਗੀਆਂ। ਹੁਣ ਸਾਡੇ ਵੀ ਪੇਜ ਇੰਸਟਾ ਫੇਸਬੁੱਕ ਦੇ ਉੱਤੇ ਬਣੇ ਹੋਏ ਆ, ਐਸੀ ਗੱਲ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਚੰਗੀਆਂ ਚੀਜ਼ਾਂ ਨਹੀਂ ਹੈ। ਬੜੀਆਂ ਧੀਆਂ ਭੈਣਾਂ ਚੰਗੇ ਕੰਟੈਂਟ ਵੀ ਬਣਾ ਬਣਾ ਕੇ ਪਾਉਂਦੀਆਂ ਨੇ, ਸਿਰ ਦੇ ਉੱਤੇ ਚੁੰਨੀਆਂ ਲੈ ਕੇ, ਸੋਹਣੇ ਸੂਟ ਪਾ ਕੇ, ਆਪਣੇ ਤਨ ਨੂੰ ਕੱਜ ਕੇ ਵੀ ਵਧੀਆ ਵੀਡੀਓ ਬਣਾ ਕੇ ਲੋਕਾਂ ਨੂੰ ਸਿੱਖਿਆ ਦਿੰਦੀਆਂ ਪਈਆਂ ਨੇ, ਪਰ ਬਹੁਤ ਲੋ ਪਰਸੈਂਟ ਦੇ ਵਿੱਚ। ਸੋ ਮੈਂ ਇਹ ਪਹਿਲੇ ਸਟੈਪ ਦੇ ਵਿੱਚ ਤੁਹਾਨੂੰ ਇਹ ਤਾਂ ਕਹਿ ਰਿਹਾ ਕਿਉਂਕਿ ਮੈਂ ਕਹਿਣ ਨੂੰ ਹੋਰ ਵੀ ਸਟੈਪ ਤੁਹਾਨੂੰ ਦੱਸ ਸਕਦਾ ਸੀ, ਪਰ ਜੇ ਇਹ ਤੁਹਾਡੇ ਫੋਨ ਦੇ ਵਿੱਚ ਇਹ ਚੀਜ਼ਾਂ ਨੇ ਨਾ, ਤੇ ਬਾਕੀ ਸਟੈਪ ਫਿਰ ਸਮਝਾਉਣ ਦੀ ਲੋੜ ਹੀ ਨਹੀਂ ਹੈ। ਤੁਸੀਂ ਇੱਥੇ ਹੀ ਫਸ ਜਾਣਾ ਆ ਕੇ ਪਹਿਲੇ ਤੇ, ਕਿਉਂਕਿ ਇਹ ਭਰ ਭਰ ਕੇ ਤੁਹਾਡੇ ਅੱਗੇ ਲਿਆ ਕੇ, ਤੁਸੀਂ ਰੀਲ ਇੱਕ ਦੇਖੀ, ਬਸ ਉਸੇ ਵਕਤ ਫਿਰ ਕੰਮ ਸ਼ੁਰੂ ਹੋ ਜਾਣਾ, ਤੁਹਾਨੂੰ ਪਤਾ ਨਹੀਂ ਲੱਗਣਾ ਤੁਹਾਡੇ 2 ਘੰਟੇ ਕਿਵੇਂ ਨਿਕਲ ਗਏ। ਸੰਸਾਰ ਦੇ ਵਿੱਚ ਚੱਲਦਾ ਪਿਆ ਅੱਜ ਕੱਲ੍ਹ, ਜੋ ਹੋ ਰਿਹਾ ਉਹੀ ਦੱਸਦੇ ਪਏ ਆਪਾਂ। ਸੋ ਸਹੀ ਚੀਜ਼ਾਂ ਵੀ ਆ, ਪਰ ਗਲਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ, 90-95% ਤੱਕ ਗਲਤ ਹੀ ਹੈ ਸਭ ਕੁਝ। ਸੋ ਇਹਨਾਂ ਐਪਸ ਨੂੰ ਡਿਲੀਟ ਕਰ ਦਿਓ, ਖਤਮ ਕਰ ਦਿਓ, ਕੁਛ ਨਹੀਂ ਲੋੜ ਹੈਗੀ। ਤੁਸੀਂ ਭਾਈ ਹੁਣ ਜੀਵਨ ਜੇ, ਕਿਉਂਕਿ ਤੁਸੀਂ ਤੁਹਾਡਾ ਮਕਸਦ, ਤੁਸੀਂ ਤਾਂ ਹੀ ਵੀਡੀਓ ਦੇਖ ਰਹੇ ਹੋ, ਤੁਸੀਂ ਭਗਤੀ ਕਰਨੀ ਹੈ, ਭਗਤੀ ਕਰਨੀ ਹੈ ਜਾਂ ਕਰਦੇ ਪਏ ਹੋ, ਫਿਰ ਇਹਨਾਂ ਚੀਜ਼ਾਂ ਨਾਲ ਕੀ ਮਤਲਬ ਹੈ ਤੁਹਾਨੂੰ? ਤੁਸੀਂ ਫਿਰ ਆਪਣਾ ਫੋਕਸ ਹੁਣ ਭਗਤੀ ਦੇ ਉੱਤੇ ਹੀ ਕਰੋ, ਅਭਿਆਸ ਦੇ ਉੱਤੇ ਹੀ ਕਰੋ ਹੁਣ। ਸੋ ਸਭ ਤੋਂ ਪਹਿਲਾ ਪੁਆਇੰਟ ਨੋਟ ਕਰ ਲਓ, ਇਸ ਸਟੈਪ ਨੂੰ ਫੋਲੋ ਕਰੋ, ਬੜਾ ਸੌਖਾ ਸਟੈਪ ਹੈ ਇਹਨੂੰ ਫੋਲੋ ਕਰਨਾ। ਇਹਨੂੰ ਡਿਲੀਟ ਕਰ ਦਿਓ, ਇੱਕ ਸਕਿੰਟ 'ਚ ਇਹ ਸਟੈਪ ਫੋਲੋ ਹੋ ਜਾਣਾ। ਜਿਉਂ ਹੀ ਤੁਸੀਂ ਇਹ ਪਹਿਲਾ ਸਟੈਪ ਫੋਲੋ ਕੀਤਾ, ਫਿਰ ਤੁਸੀਂ ਅਗਲਾ ਸਟੈਪ ਕੀ ਫੋਲੋ ਕਰਨਾ ਹੈ? ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਦ੍ਰਿਸ਼ਟ ਵਿਕਾਰੀ ਬੰਧਨ ਬਾਂਧੇ ਹਉ ਤਿਸਕੇ ਬਲ ਜਾਈ। ਫਿਰ ਦੂਸਰਾ ਤੁਸੀਂ ਅਭਿਆਸ ਕਰਨਾ ਇਹਨਾਂ ਨੇਤਰਾਂ ਨੂੰ ਬੰਨ੍ਹਣ ਦਾ। ਬੰਨ੍ਹਣ ਦਾ ਭਾਵ ਹੁੰਦਾ ਹੈ ਕਿ ਤੁਸੀਂ ਇਹਨਾਂ ਨੂੰ ਵਿਕਾਰਾਂ ਤੋਂ ਬੰਨ੍ਹਣਾ ਹੈ। ਇਹਨੂੰ ਬੰਨ੍ਹਣ ਦਾ ਸਭ ਤੋਂ ਸੌਖਾ ਤਰੀਕਾ ਪਤਾ ਕੀ ਹੈ ਪਿਆਰਿਓ? ਇਹਨਾਂ ਨੂੰ ਝੁਕਾ ਦਿਓ ਥੱਲੇ।
ਜਿਵੇਂ ਦੁਕਾਨ ਬੰਦ ਕਰਨੀ ਹੁੰਦੀ ਨਾ, ਕਹਿੰਦੇ ਨਾ ਸ਼ਟਰ ਝੁਕਾ ਦਿਓ, ਇਹ ਵੀ ਸਾਡੇ ਸ਼ਟਰ ਹੈ। ਜੇ ਤੁਸੀਂ ਆਪਣੇ ਆਪ ਨੂੰ ਚਾਹੁੰਦੇ ਹੋ ਕਿ ਮੈਂ ਇਹਨਾਂ ਚੀਜ਼ਾਂ ਨੂੰ ਬੰਦ ਕਰਾਂ ਆਪਣੀ ਜ਼ਿੰਦਗੀ 'ਚ, ਇਹਦੇ ਸ਼ਟਰ ਬੰਦ ਕਰ ਦਿਓ। ਸ਼ਟਰ ਬੰਦ ਕਰਨ ਦਾ ਮਤਲਬ ਅੱਖਾਂ ਤੇ ਨਹੀਂ ਮੀਟ ਸਕਦੇ, ਕਿਉਂਕਿ ਸੰਸਾਰ 'ਚ ਚੱਲਣਾ ਹੈ, ਕੰਮਕਾਰ ਕਰਨਾ ਹੈ, ਇਹਨਾਂ ਨੂੰ ਝੁਕਾ ਦਿਓ ਥੱਲੇ। ਇਹਦੇ ਵਿੱਚ ਇੱਕ ਤਾਂ ਤੁਹਾਡਾ ਸੰਸਾਰੀ ਇੰਪ੍ਰੈਸ਼ਨ ਵਧੀਆ ਬਣ ਜਾਏਗਾ, ਲੋਕ ਤੁਹਾਡਾ ਇੱਜ਼ਤ ਮਾਣ ਕਰਨਗੇ ਬਹੁਤ, ਵੀ ਇਹ ਨਜ਼ਰਾਂ ਝੁਕਾ ਕੇ ਰੱਖਦਾ ਆਪਣੀਆਂ। ਤੇ ਦੂਸਰਾ ਅਧਿਆਤਮਕ ਮਾਰਗ ਤੇ ਤੁਸੀਂ ਕਾਮਯਾਬ ਹੋ, ਕਿਉਂਕਿ ਜਿਹੜਾ ਸਾਡਾ ਧਿਆਨ ਮਾਰਗ ਇਹ ਵੀ ਨਜ਼ਰਾਂ ਝੁਕਾਉਣ ਦਾ ਹੀ ਹੈ, ਇਹਦੀ ਪ੍ਰੈਕਟਿਸ ਵੀ ਆਪਾਂ ਕਰਦੇ ਹਾਂ। ਤੇ ਇਹਦੀ ਪਹਿਲਾਂ ਪ੍ਰੈਕਟਿਸ ਕਰ ਲਓ ਤੁਸੀਂ, ਭਾਵੇਂ ਅਭਿਆਸ ਨਹੀਂ ਧਿਆਨ ਲਾ ਰਹੇ, ਤੁਸੀਂ ਪਹਿਲਾਂ ਹੀ ਆਪਣੀ ਨਿਗਾਹ ਝੁਕਾ ਕੇ ਰੱਖੋ। ਤੁਹਾਡਾ ਜੇ ਤੁਸੀਂ ਮਰਦ ਹੋ, ਕੋਸ਼ਿਸ਼ ਕਰੋ ਕਿਸੇ ਵੀ ਔਰਤ ਦੇ ਚਿਹਰੇ ਉੱਤੇ ਤੁਹਾਡੀਆਂ ਨਿਗਾਹ ਨਾ ਜਾਵੇ, ਤੇ ਜੇ ਕੋਈ ਔਰਤ ਹੈ ਉਹ ਕੋਸ਼ਿਸ਼ ਕਰੇ ਕਿਸੇ ਮਰਦ ਦੇ ਚਿਹਰੇ ਤੇ ਉਹਦੀ ਨਿਗਾਹ ਨਾ ਪਵੇ। ਸੰਸਾਰੀ ਤੌਰ ਤੇ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਹੈ, ਕਿਉਂਕਿ ਜਿਉਂ ਹੀ ਆਪਾਂ ਕਿਸੇ ਦਾ ਚਿਹਰਾ ਤੱਕਦੇ ਹਾਂ, ਉਹ ਕੀ ਕਰਦਾ ਆ, ਸਾਡੇ ਜਿਹੜਾ ਮਨ ਆ ਨਾ ਉਹ ਇਸ ਤਰੀਕੇ ਨਾਲ ਚੱਲਦਾ, ਉਹਦੀ ਫੋਟੋ ਕੈਪਚਰ ਕਰ ਲੈਂਦਾ ਆਪਣੇ ਅੰਦਰ। ਜਿਉਂ ਹੀ ਤੁਸੀਂ ਧਿਆਨ ਮਾਰਗ ਭਗਤੀ 'ਚ ਕਰੋਗੇ, ਉਹ ਘੁੰਮ ਘੁੰਮ ਚਿਹਰਾ ਤੁਹਾਡੇ ਸਾਹਮਣੇ ਆਏਗਾ, ਜੇ ਉਹਨੇ ਕੈਪਚਰ ਕਰ ਲਈ ਉਹ ਚੀਜ਼ ਤੇ। ਮੇਨ ਇਹਦਾ ਕੰਮ ਹੁੰਦਾ ਹੈ ਚਿਹਰੇ ਨੂੰ ਕੈਪਚਰ ਕਰਦਾ ਹੈ, ਚਿਹਰੇ ਨੂੰ ਫੜਦਾ ਹੈ। ਤੁਸੀਂ ਧਿਆਨ ਹੀ ਕਦਮਾਂ 'ਚ ਰੱਖੋ, ਪੈਰਾਂ 'ਚ ਰੱਖੋ, ਇੱਧਰ ਨੂੰ ਜਾਣ ਹੀ ਨਾ ਦਿਓ ਇਹਨੂੰ ਇਸ ਪਾਸੇ ਨੂੰ। ਇਹ ਪ੍ਰੈਕਟਿਸ ਪਿਆਰਿਓ ਥੋੜ੍ਹੀ ਕਰਨੀ ਔਖੀ ਆ। ਪਹਿਲਾ ਸਟੈਪ ਤੇ ਬੜਾ ਸੌਖਾ ਕਲੀਅਰ ਕਰਨਾ ਕਿ ਐਪਸ ਡਿਲੀਟ ਕਰ ਦਿੱਤੀ, ਕੰਮ ਖਤਮ ਹੋ ਗਿਆ। ਹੁਣ ਇਸ ਤੋਂ ਫੋਨ 'ਚੋਂ ਡਿਲੀਟ ਹੋ ਗਿਆ, ਹੁਣ ਤੁਸੀਂ ਬਾਹਰ ਤੇ ਵਿਚਰਨਾ ਹੀ ਸੰਸਾਰ 'ਚ, ਕੰਮ ਕਾਰ ਤੇ ਵੀ ਜਾਣਾ ਹੈ, ਗੱਡੀ ਚਲਾਉਣੀ ਆ, ਸਾਹਮਣੇ ਸੜਕ ਤੇ ਧਿਆਨ ਰੱਖੋ, ਮੋਟਰਸਾਈਕਲ ਚਲਾਉਣਾ ਸਾਹਮਣੇ ਸੜਕ ਤੇ ਧਿਆਨ ਰੱਖੋ, ਕੰਮ ਕਾਰ ਕਰਦੇ ਆ ਕੋਸ਼ਿਸ਼ ਕਰੋ ਆਪਣੇ ਕੰਮ ਤੇ ਹੀ ਧਿਆਨ ਰੱਖੋ। ਤੇ ਵਿਚਰਦੇ ਆ ਸੰਸਾਰ ਦੇ ਵਿੱਚ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਮਾਹੌਲ ਇੱਦਾਂ ਦਾ ਬਣਿਆ ਹੋਇਆ ਹੈ, ਇੱਥੇ ਬੜੇ ਲੋਕ ਇਕੱਠੇ ਆ, ਕੋਸ਼ਿਸ਼ ਕਰੋ ਆਪਣੀ ਨਿਗਾਹ ਨੂੰ ਨੀਚੇ ਝੁਕਾ ਕੇ ਹੀ ਚੱਲੋ। ਜਿੱਥੇ ਚੱਲਦੇ ਪਏ ਹੋ ਜਿਸ ਰੋਡ ਤੇ, ਉਸੇ ਰੋਡ ਤੇ ਆਪਣਾ ਧਿਆਨ ਰੱਖ ਕੇ ਨਿਕਲਦੇ ਜਾਓ ਬਸ। ਭਗਤ ਸਾਧੂ ਤੇ ਇੱਥੋਂ ਤੱਕ ਸਾਨੂੰ ਸਮਝਾਉਂਦੇ ਆ ਕਿ ਤੁਹਾਡੇ ਲਾਗੋਂ ਦੀ ਕੋਈ ਨਿਕਲ ਜਾਵੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਕੌਣ ਲੰਘ ਗਿਆ। ਬਸ ਤੁਹਾਨੂੰ ਇੰਨਾ ਕੁ ਜ਼ਰੂਰ ਪਤਾ ਹੋਵੇ ਕਿ ਕੋਈ ਲੰਘਿਆ ਜ਼ਰੂਰ ਹੈ, ਪਰ ਇੰਨਾ ਨਹੀਂ ਪਤਾ ਕੌਣ ਲੰਘ ਗਿਆ। ਹੁਣ ਕੌਣ ਨਹੀਂ ਲੰਘਿਆ, ਕੌਣ ਲੰਘ ਗਿਆ, ਉਹ ਤਾਂ ਹੀ ਪਤਾ ਲੱਗੂ ਜੇ ਉਹਦਾ ਚਿਹਰਾ ਵੇਖਾਂਗੇ ਆਪਾਂ। ਚਿਹਰਾ ਨਹੀਂ ਦੇਖਣਾ ਆਪਾਂ, ਇਹਦੀ ਪ੍ਰੈਕਟਿਸ ਕਰ ਲਓ। ਇਹ ਜੇ ਆਪਾਂ ਪ੍ਰੈਕਟਿਸ ਕਰ ਲਈ ਨਾ ਕਿਤੇ, ਇਹ ਸਾਡਾ ਅਭਿਆਸ ਬਣ ਗਿਆ, ਬੜਾ ਔਖਾ ਵੀ ਨਹੀਂ ਹੈ ਜ਼ਿਆਦਾ। ਆਪਣੀ ਨਿਗਾਹ ਨੂੰ ਝੁਕਾਉਣਾ ਹੈ, ਘੱਟੋ ਘੱਟ 2-3 ਮਹੀਨੇ ਤੁਹਾਨੂੰ ਪ੍ਰੈਕਟਿਸ ਕਰਨੀ ਪੈਣੀ ਹੈ। 3 ਮਹੀਨੇ ਜਿਉਂ ਆਪਾਂ ਲਗਾਤਾਰ ਇਸ ਕੰਮ ਨੂੰ ਕਰਾਂਗੇ, ਫਿਰ ਤੁਹਾਡੀ ਆਦਤ ਬਣ ਜਾਣੀ ਹੈ, ਤੁਹਾਡੀਆਂ ਨਜ਼ਰਾਂ ਝੁਕੀਆਂ ਹੀ ਰਹਿਣਗੀਆਂ ਹਮੇਸ਼ਾ। ਇਹ ਆਦਤ ਬਣਾ ਲਓ, ਸੰਸਾਰ ਦੇ ਵਿੱਚ ਵੀ ਤੁਹਾਨੂੰ ਬੜਾ ਆਦਰ ਮਾਣ ਮਿਲੇਗਾ ਇਸ ਚੀਜ਼ ਨਾਲ। ਵੱਡੇ ਵੱਡੇ ਭਲਵਾਨ ਪਹਿਲਵਾਨ ਹੁੰਦੇ ਨੇ ਜਿਹੜੀ, ਉਹਨਾਂ ਦੀ ਨਿਗਾਹ ਚੈੱਕ ਕਰਿਓ, ਝੁਕੀਆਂ ਹੋਣਗੀਆਂ ਹਮੇਸ਼ਾ।
ਸੋ ਇਸ ਕਰਕੇ ਉਹਨਾਂ ਨੂੰ ਸਮਝਾਇਆ ਹੁੰਦਾ, ਉਹਨਾਂ ਨੇ ਉਸਤਾਦਾਂ ਵੱਲੋਂ ਹਦਾਇਤਾਂ ਦਿੱਤੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਕਿਸੇ ਨੂੰ ਵੀ ਅੱਖਾਂ ਪਾੜ ਕੇ, ਕਿਸੇ ਨੂੰ ਵੀ ਅੱਖਾਂ ਖੋਲ੍ਹ ਕੇ ਇਸ ਤਰੀਕੇ ਨਾਲ ਨਹੀਂ ਆਪਾਂ ਤੱਕਣਾ ਹੁੰਦਾ। ਤੀਸਰਾ ਸਟੈਪ ਫਿਰ ਆਪਾਂ ਫੋਲੋ ਕਰਨਾ ਆ। ਮਜਬੂਰੀ ਕਈ ਵਾਰੀ ਬਣ ਜਾਂਦੀ ਹੈ ਕਿ ਸਾਨੂੰ ਕਿਸੇ ਦਾ ਚਿਹਰਾ ਦੇਖਣਾ ਪੈ ਜਾਂਦਾ ਆ। ਮਜਬੂਰੀ ਹਰ ਵਕਤ ਨਹੀਂ ਤੁਸੀਂ ਝੁਕਾ ਸਕਦੇ, ਕਈ ਵਾਰੀ ਮਜਬੂਰੀ ਤੁਹਾਨੂੰ ਦੇਖਣਾ ਪੈਂਦਾ, ਕਿਸੇ ਨਾਲ ਗੱਲ ਕਰਨੀ ਪੈਂਦੀ ਹੈ। ਫਿਰ ਜਿਹੜਾ ਤੀਸਰਾ ਪੁਆਇੰਟ ਹੈ ਉਹਨੂੰ ਤੁਸੀਂ ਕਿਸ ਤਰੀਕੇ ਨਾਲ ਫੋਲੋ ਕਰਨਾ ਹੈ, ਜਿਉਂ ਹੀ ਤੁਸੀਂ ਕਿਸੇ ਦਾ ਚਿਹਰਾ ਤੱਕਿਆ, ਉਹ ਫਿਰ ਭਾਈ ਗੁਰਦਾਸ ਜੀ ਕਹਿੰਦੇ ਆ, ਦੇਖ ਪਰਾਈਆਂ ਚੰਗੀਆਂ ਸਭ ਮਾਵਾਂ ਭੈਣਾਂ ਧੀਆਂ ਜਾਣੇ। ਇਹ ਤੀਸਰਾ ਸਟੈਪ ਹੈ। ਹੁਣ ਆਪਾਂ ਚੌਥਾ ਵੀ ਵਿਚਾਰਾਂਗੇ ਜਿਹੜਾ ਸਭ ਤੋਂ ਜ਼ਰੂਰੀ ਹੈ ਸਾਡੇ ਵਾਸਤੇ। ਤੀਸਰੇ ਸਟੈਪ 'ਚ ਤੁਸੀਂ ਇਹ ਚੀਜ਼ ਕਰਨੀ ਹੈ, ਜਿਉਂ ਹੀ ਉਹਦਾ ਚਿਹਰਾ ਤੱਕਣਾ ਆ, ਤੁਸੀਂ ਕੀ ਕਰਨਾ ਹੈ ਪਿਆਰਿਓ, ਉਹਨੂੰ ਮਾਂ ਭੈਣ ਧੀ ਸਮਝ ਕੇ ਦੇਖਣਾ ਆ। ਵੱਡੀ ਆ ਮਾਂ ਸਮਝ ਲਓ, ਉਸ ਤੋਂ ਛੋਟੀ ਆ ਭੈਣ ਸਮਝ ਲਓ, ਉਸ ਤੋਂ ਛੋਟੀ ਆ ਆਪਣੀ ਧੀ ਸਮਝ ਲਓ ਜਿਹੜੀ ਤੁਹਾਡੇ ਘਰ 'ਚ ਆ। ਔਖਾ ਆ, ਨਹੀਂ ਸਮਝ ਸਕਦੇ ਆਪਾਂ, ਕਿਉਂਕਿ ਬਹੁਤ ਵੱਡੇ ਤਰੀਕੇ ਨਾਲ ਆਪਾਂ ਗੰਦ ਦੇ ਨਾਲ ਅੰਦਰੋਂ ਭਰੇ ਹੋਏ ਆ। ਪਰ ਇਹਦੇ ਵਾਸਤੇ ਜਿਉਂ ਹੀ ਆਪਾਂ ਚਿਹਰਾ ਤੱਕਿਆ, ਨਹੀਂ ਉਹ ਵਿਚਾਰ ਬਣਦਾ, ਕੋਸ਼ਿਸ਼ ਕਰੋ ਬਾਰ-ਬਾਰ ਆਪਣੇ ਆਪ ਨੂੰ ਇੱਥੇ ਲੈ ਕੇ ਆਓ, ਨਹੀਂ ਉਹ ਮੇਰੀ ਭੈਣ ਹੀ ਆ, ਨਹੀਂ ਉਹ ਮੇਰੀ ਮਾਂ ਆ, ਨਹੀਂ ਉਹ ਮੇਰੀ ਧੀ ਆ। ਬਾਰ-ਬਾਰ ਵਿਚਾਰ ਹੁੰਦਾ ਹੈ ਵੀ ਨਹੀਂ ਉਹਦੇ ਨਾਲ ਕੋਈ ਗਲਤ ਵਿਚਾਰ, ਕੋਈ ਗਲਤ ਫੁਰਨਾ ਬਣਾ ਉਹਦੇ ਵਾਸਤੇ, ਕੋਈ ਗਲਤ ਅੰਦਰੋਂ ਫੁਰਨਾ ਬਣੇਗਾ, ਉਹ ਦੇਣਗੇ ਤੁਹਾਨੂੰ ਪੰਜ ਵਿਚਾਰ ਅੰਦਰੋਂ, ਉਹੀ ਬੈਠੇ ਅੰਦਰ ਦੇਣ ਵਾਲੇ। ਪਰ ਤੁਸੀਂ ਇੱਕੋ ਚੀਜ਼ ਕਰਨੀ ਹੈ ਵੀ ਨਹੀਂ ਉਹ ਮੇਰੀ ਭੈਣ ਹੀ ਲੱਗਦੀ ਹੈ ਭਾਈ, ਉਹ ਮੇਰੀ ਮਾਂ ਹੀ ਲੱਗਦੀ, ਉਹ ਮੇਰੀ ਧੀ ਲੱਗਦੀ ਹੈ, ਮੈਂ ਨਹੀਂ ਕੋਈ ਗਲਤ ਫੁਰਨਾ ਆਪਣੇ ਅੰਦਰ ਉਹ ਚੀਜ਼ ਦਾ ਐਂਟਰ ਹੋਣ ਦੇਣਾ। ਆਪਣੇ ਆਪ ਨੂੰ ਇੰਨਾ ਕੁ ਸੁਚੇਤ ਕਰਕੇ ਰੱਖਣਾ ਹੈ। ਸੋ ਪਹਿਲਾ ਮੈਂ ਦੂਸਰਾ ਪੁਆਇੰਟ, ਪਹਿਲਾ ਤੇ ਉਹੀ ਚਲੋ ਆਪਾਂ ਫੋਨ 'ਚ ਰੀਡ ਕਰਦਾ, ਦੂਜਾ ਇਹ ਵੀ ਦੇਖਣਾ ਹੀ ਨਹੀਂ ਚਿਹਰਾ, ਕਿਉਂਕਿ ਬੜਾ ਔਖਾ ਆ ਮਾਂ ਭੈਣ ਧੀ ਸਮਝਣਾ। ਸੋ ਇਸ ਕਰਕੇ ਉਸ ਸਟੈਪ ਤੇ ਤੁਸੀਂ ਤੀਸਰੇ ਤੇ ਜਾਓ ਹੀ ਨਾ, ਤੁਸੀਂ ਦੂਸਰੇ ਤੇ ਹੀ ਰਹੋ ਪਹਿਲਾਂ, ਵੀ ਤੁਸੀਂ ਦੇਖੋ ਹੀ ਨਾ ਕਿਹਨੂੰ ਕਿਹਨੂੰ ਮਾਂ ਭੈਣ ਧੀ ਸਮਝਾਂਗੇ ਜੇ ਆਪਾਂ ਸਾਰਿਆਂ ਨੂੰ ਦੇਖਣ ਲੱਗ ਪਏ ਤੇ। ਸੋ ਪਹਿਲਾਂ ਤੇ ਇਹੀ ਫੋਲੋ ਕਰ ਲਓ ਵੀ ਆਪਾਂ ਦੇਖੀਏ ਹੀ ਨਾ। ਪਰ ਜੇ ਮਜਬੂਰੀ ਵਸ ਦੇਖਣਾ ਵੀ ਪੈਂਦਾ ਆ ਤੇ ਫਿਰ ਇਹ ਸਮਝ ਲਓ ਕਿ ਮਾਂ ਭੈਣ ਧੀ ਸਮਝ ਲਿਆ। ਜੇ ਕਿਤੇ ਇੱਕ ਆਧ ਚਿਹਰਾ ਕਿਤੇ ਰੋਜ਼ ਵਿਚਰਦਾ, ਕਿਤੇ ਦੇਖਣਾ ਪੈ ਗਿਆ, ਕਿਸੇ ਨਾਲ ਗੱਲ ਕਰਨੀ ਪੈ ਗਈ, ਹਾਂ ਉਹ ਚਿਹਰਾ ਆ ਗਿਆ, ਅੰਦਰੋਂ ਵਿਚਾਰ ਬਣ ਗਿਆ ਉਸੇ ਵਕਤ, ਅੰਦਰੋਂ ਤੁਹਾਨੂੰ ਫੁਰਨਾ ਦੇ ਦਿੱਤਾ ਵੀ ਹਾਂ ਦੇਖ ਵੀ ਇਹ ਕਿੰਨਾ ਵਧੀਆ ਲੱਗਦਾ ਪਿਆ, ਜਾਂ ਕਿਤੇ ਕੋਈ ਗਲਤ ਐਸਾ ਗੰਦਾ ਕੋਈ ਭੱਦਾ ਵਿਚਾਰ ਆ ਗਿਆ ਉਸ ਚੀਜ਼ ਬਾਰੇ ਸੋਚਣ ਬਾਰੇ, ਬਸ ਉਸੇ ਵਕਤ ਆਪਣੇ ਆਪ ਨੂੰ ਕੰਟਰੋਲ ਕਰਨਾ ਹੈ ਕਿ ਨਹੀਂ ਭਾਈ ਇਹ ਮੇਰੀ ਭੈਣ ਲੱਗਦੀ ਹੈ। ਇਹਦੀ ਪ੍ਰੈਕਟਿਸ ਥੋੜ੍ਹੀ ਹੋਰ ਜ਼ਿਆਦਾ ਆ, ਇਸ ਤੋਂ ਵੀ ਜ਼ਿਆਦਾ। ਇਹਦੇ ਵਾਸਤੇ ਤੁਹਾਨੂੰ ਟਾਈਮ ਲੱਗੇਗਾ ਇਹ ਚੀਜ਼ਾਂ ਨੂੰ ਮੈਨੇਜ ਕਰਨ ਵਾਸਤੇ, ਪਰ ਜਿਉਂ ਤੁਸੀਂ ਪ੍ਰੈਕਟਿਸ ਕਰੋਗੇ ਇਸ ਤਰੀਕੇ ਨਾਲ, ਆਪਣੇ ਆਪ ਦੇ ਨਾਲ ਹੀ ਲੂਝੋਗੇ। ਖਾਲਸਾ ਸੋ ਜੋ ਕਰੇ ਨਿਤ ਜੰਗ। ਇਹ ਜੰਗ ਹੈ ਸਾਡੀ ਅੰਦਰ ਦੀ ਜੰਗ ਹੈ, ਬਾਹਰ ਨਹੀਂ ਜੰਗਾਂ ਲੜਨੀਆਂ ਪਿਆਰਿਓ ਆਪਾਂ। ਨਿਤ ਜੰਗ ਕਿਹਦੇ ਨਾਲ ਕਰਨੀ ਆਪਾਂ ਇੱਥੇ? ਕੌਣ ਬੈਠਾ ਬਾਹਰ ਜੰਗ ਕਰਨ ਵਾਸਤੇ? ਨਿਤ ਜੰਗ ਆਪਾਂ ਇਹਦੇ ਨਾਲ ਹੀ ਕਰਨੀ ਹੈ, ਆਪਣੇ ਵਿਕਾਰਾਂ ਦੇ ਨਾਲ। ਸੋ ਪਹਿਲਾਂ ਤਾਂ ਇਹੀ ਹੈ ਕਿ ਦ੍ਰਿਸ਼ਟੀ ਬੰਨ੍ਹ ਲਓ ਵੀ ਜਾਏ ਨਾ ਚਿਹਰੇ ਤੇ, ਗੱਲ ਵੀ ਕਰਨੀ ਪੈ ਰਹੀ ਹੈ ਨਜ਼ਰਾਂ ਝੁਕਾ ਕੇ ਕਰੋ, ਪਰ ਮਜਬੂਰੀ ਵਸ ਕਿਤੇ ਤੁਹਾਨੂੰ ਦੇਖਣਾ ਪੈ ਗਿਆ, ਵਿਚਾਰ ਬਣਦੇ ਆ ਕੋਈ ਗੰਦੇ, ਤੇ ਬਸ ਫਿਰ ਮਾਂ ਭੈਣ ਧੀ ਸਮਝ ਲਓ, ਫਿਰ ਨਹੀਂ ਵਿਚਾਰ ਬਣਨਗੇ।
ਸੋ ਇਸ ਕਰਕੇ ਫਿਰ ਆ ਜਾਣਾ ਚੌਥਾ ਸਟੈਪ। ਜੇ ਤੁਸੀਂ ਇੱਥੋਂ ਤੱਕ ਪਹੁੰਚ ਗਏ, ਤੁਸੀਂ ਮਾਂ ਭੈਣ ਧੀ ਸਮਝ ਲਿਆ, ਦ੍ਰਿਸ਼ਟੀ ਨੂੰ ਬੰਨ੍ਹ ਲਿਆ, ਇਹਦਾ ਮਤਲਬ ਕਿ ਤੁਸੀਂ ਹੁਣ ਕਾਫੀ ਹੱਦ ਤੱਕ ਇਸ ਚੀਜ਼ ਚੋਂ ਬਾਹਰ ਆ ਚੁੱਕੇ ਹੋ। ਜੇ ਤੁਸੀਂ ਇਹ ਤਿੰਨ ਸਟੈਪ ਫੋਲੋ ਕਰ ਲਏ ਤੇ ਫਿਰ ਹੀ ਚੌਥਾ ਕਰਿਓ। ਚੌਥੇ ਸਟੈਪ 'ਚ ਫਿਰ ਤੁਸੀਂ ਭਗਤੀ ਕਰੋ। ਹੁਣ ਭਗਤੀ ਕੀ ਕਰਨੀ ਹੈ? ਤੁਸੀਂ ਧਿਆਨ ਮਾਰਗ ਤੇ ਚੱਲੋ। ਤੁਸੀਂ ਆਕਾਰਾਂ ਨੂੰ ਛੱਡ ਕੇ ਹੁਣ ਨਿਰਾਕਾਰ 'ਚ ਧਿਆਨ ਲਾਉਣਾ ਸ਼ੁਰੂ ਕਰ ਦਿਓ। ਜਿਉਂ ਤੁਸੀਂ ਨਿਰਾਕਾਰ 'ਚ ਧਿਆਨ ਲਾਓਗੇ, ਉਹਦੇ ਨਾਲ ਕੀ ਹੋਣਾ ਆ, ਜਦੋਂ ਆਪਾਂ ਇਸ ਚੀਜ਼ 'ਚੋਂ ਆਪਣੇ ਆਪ ਨੂੰ ਬਾਹਰ ਕੱਢ ਲੈਂਦੇ ਆ ਨਾ, ਅਭਿਆਸ, ਪ੍ਰੈਕਟਿਸ, ਧਿਆਨ ਮਾਰਗ ਹੁਣ ਸਾਨੂੰ ਕੀ ਕਰੇਗਾ, ਸਾਨੂੰ ਉਹਦੇ ਵਿੱਚ ਦੁਬਾਰਾ ਨਹੀਂ ਜਾਣ ਦੇਗਾ। ਅਭਿਆਸ ਦਾ ਕੀ ਮਤਲਬ ਹੁੰਦਾ, ਧਿਆਨ ਮਾਰਗ ਦਾ ਕੀ ਮਤਲਬ ਹੁੰਦਾ? ਵੱਧ ਤੋਂ ਵੱਧ ਧਿਆਨ ਲਾਓ। ਧਿਆਨ ਲਾਓ ਦਾ ਮਤਲਬ ਇਹਦਾ ਹੁੰਦਾ ਵੀ ਆਪਾਂ ਵਾਹਿਗੁਰੂ, ਆਪਾਂ ਜਿੰਨਾ ਚੀਜ਼ਾਂ ਤੋਂ ਤੂੰ ਸਾਨੂੰ ਬਾਹਰ ਕੱਢ ਦਿੱਤਾ ਹੈ, ਹੁਣ ਆਪਾਂ ਦੁਬਾਰਾ ਨਹੀਂ ਉਹਦੇ ਵਿੱਚ ਜਾਣਾ। ਕਿਉਂਕਿ ਜੇ ਤੁਸੀਂ ਤਿੰਨ ਸਟੈਪ ਫੋਲੋ ਕਰ ਲਏ ਨਾ, ਤੁਸੀਂ ਧਿਆਨ ਨਹੀਂ ਲਾਉਂਦੇ, ਤੁਸੀਂ ਭਗਤੀ ਨਹੀਂ ਕਰ ਰਹੇ, ਤੁਸੀਂ ਅਭਿਆਸ ਨਹੀਂ ਕਰ ਰਹੇ, ਉਹ ਤਿੰਨ ਸਟੈਪ ਤੁਸੀਂ ਫੋਲੋ ਤੇ ਕਰ ਲਏ, ਪਰ ਫਿਰ ਤੁਸੀਂ ਫਸ ਜਾਣਾ ਉੱਥੇ। ਜਿੰਨੀ ਮਰਜ਼ੀ ਸ਼ੂਗਰ ਕੰਟਰੋਲ ਕਰ ਲਓ, ਪਰ ਜਿਉਂ ਹੀ ਮਾੜਾ ਜਿਹਾ ਹਲੂਣਾ ਆਇਆ ਸਰੀਰ ਨੂੰ, ਮਾੜਾ ਜਿਹਾ ਕੁਝ ਗਲਤ ਹੋਇਆ, ਨਹੀਂ ਉਹ ਪ੍ਰੈਕਟਿਸ ਕੀਤੀ, ਨਹੀਂ ਆਪਾਂ ਆਪਣੇ ਆਪ ਨੂੰ ਮੈਨੇਜ ਕਰਕੇ ਰੱਖਿਆ, ਉਹ ਫਿਰ ਉੱਥੇ ਆ ਜਾਊਗੀ। ਇਸ ਕਰਕੇ ਜੇ ਆਪਾਂ ਤਿੰਨ ਸਟੈਪ ਇਹ ਫੋਲੋ ਕੀਤੇ ਆ ਨਾ, ਆਪਣੇ ਆਪ ਨੂੰ ਕੰਟਰੋਲ ਕੀਤਾ ਹੋਇਆ, ਤੇ ਬਸ ਫਿਰ ਇਹ ਕੋਸ਼ਿਸ਼ ਕਰੋ, ਫਿਰ ਆਪਾਂ ਚੌਥਾ ਸਟੈਪ ਕਰਨਾ, ਫਿਰ ਧਿਆਨ ਦੀ ਪ੍ਰੈਕਟਿਸ ਕਰੋ। ਉਹ ਇਸ ਕਰਕੇ ਕਰਨੀ ਹੈ ਕਿ ਜਿੱਥੋਂ ਬਾਹਰ ਨਿਕਲੇ ਆ ਦੁਬਾਰਾ ਉੱਥੇ ਨਹੀਂ ਫਸਣਾ ਆਪਾਂ। ਬਸ ਜਿਉਂ ਫਿਰ ਆਪਾਂ ਧਿਆਨ ਲਾਉਣਾ ਸ਼ੁਰੂ ਕਰਦੇ ਹਾਂ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਸੱਚੇ ਪਾਤਸ਼ਾਹ ਹੁਣ ਕਿਰਪਾ ਕਰ ਸਾਡੇ ਤੇ, ਤੇਰੇ ਚਰਨਾਂ ਨਾਲ ਹੀ ਆਪਾਂ ਜੁੜੇ ਰਹੀਏ। ਫਿਰ ਮਾਲਕ ਕੀ ਕਰਦਾ ਆ, ਸਾਨੂੰ ਨਿਕਲਿਆ ਹੋਇਆਂ ਨੂੰ ਦੁਬਾਰਾ ਉੱਥੇ ਫਸਣ ਨਹੀਂ ਦਿੰਦਾ। ਤੇ ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਧਿਆਨ ਨੂੰ ਚੌਥੇ ਸਟੈਪ ਤੇ ਰੱਖੋ ਜਾ ਕੇ। ਨਹੀਂ ਤੇ ਪਿਆਰਿਓ ਧਿਆਨ ਵੀ ਲਾਈ ਚੱਲੋ, ਇਹ ਵੀ ਨਾਲ ਕੰਮ ਕਰੀ ਚੱਲੋ, ਬੜਾ ਔਖਾ ਜੇ। ਮਾਲਕ ਕਿਰਪਾ ਕਰੇ ਇੱਕ ਸਕਿੰਟ 'ਚ ਤੁਹਾਨੂੰ ਕੱਢ ਸਕਦਾ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਪਰ ਕੋਸ਼ਿਸ਼ ਕਰੋ ਇਹ ਤਿੰਨ ਸਟੈਪ ਪਹਿਲਾਂ ਫੋਲੋ ਕਰ ਲਓ, ਕਿਉਂਕਿ ਇਹ ਅੱਜ ਦੇ ਸਮੇਂ 'ਚ ਇਹ ਬਹੁਤ ਵੱਡੇ ਲੈਵਲ ਤੇ ਬੰਦੇ ਅੰਦਰ ਭਰੀਆਂ ਹੋਈਆਂ ਨੇ ਚੀਜ਼ਾਂ। ਇਹ ਦੇਖੋ ਤਿੰਨ ਸਟੈਪ ਫੋਲੋ ਕਰਕੇ ਇਹਨਾਂ 'ਚ ਕਾਮਯਾਬ ਹੋ ਸਕਦੇ ਆ, ਨਹੀਂ ਹੁੰਦੇ ਇਹਨਾਂ ਦੀ ਪ੍ਰੈਕਟਿਸ ਕਰੋ, ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਣੀ ਦ੍ਰਿਸ਼ਟੀ ਨੂੰ ਬੰਨ੍ਹ ਕੇ ਰੱਖੋ ਨੀਚੇ, ਜੇ ਜ਼ਰੂਰੀ ਹੈ ਤੇ ਉਹਨੂੰ ਆਪਣੇ ਅੰਦਰ ਇਦਾਂ ਦਾ ਵਿਚਾਰ ਪੈਦਾ ਕਰੋ ਵੀ ਨਹੀਂ ਇਹ ਭਾਈ ਇਹ ਕੋਈ ਪਰਾਇਆ ਸਰੀਰ ਨਹੀਂ, ਇਹ ਮੇਰੀ ਹੈ, ਮੇਰੀ ਭਾਵ ਕਿ ਮੇਰੀ ਭੈਣ ਹੀ ਹੈ, ਮੇਰੀ ਧੀ ਹੈ, ਮੇਰੀ ਮਾਂ ਹੀ ਹੈ। ਠੀਕ ਹੈ ਭਾਈ। ਤੇ ਕੋਸ਼ਿਸ਼ ਕਰੋ ਜੇ ਕੋਈ ਗਲਤ ਸੰਗਤ ਹੈ ਤੁਹਾਡੀ ਇਦਾਂ ਦੀ, ਉਹਨਾਂ ਨੂੰ ਵੀ ਟਾਟਾ ਬਾਏ ਬਾਏ ਕਹਿ ਦਿਓ। ਜੇ ਕੋਈ ਇਦਾਂ ਦੇ ਤੁਹਾਨੂੰ ਕੰਮਾਂ 'ਚ ਫਸਾਉਂਦੇ ਆ ਵੀ ਆਹ ਦੇਖ ਕੌਣ ਹੈ, ਆਹ ਦੇਖ ਕੌਣ ਹੈ, ਉਹਨਾਂ ਨੂੰ ਵੀ ਟਾਟਾ ਬਾਏ ਬਾਏ ਕਰ ਦਿਓ। ਜਿਹੜੀਆਂ ਧੀਆਂ ਭੈਣਾਂ ਨੇ ਇਦਾਂ ਦੀਆਂ ਸਹੇਲੀਆਂ ਤੋਂ ਬਚੋ, ਤੇ ਜਿਹੜੇ ਸਾਡੇ ਭਰਾ ਵੀਰ ਨੇ ਇਦਾਂ ਦੇ ਯਾਰਾਂ ਤੋਂ ਬਚੋ। ਸੋ ਇਸ ਕਰਕੇ ਰੱਬ ਤੋਂ ਵੱਡਾ ਕੋਈ ਯਾਰ ਨਹੀਂ ਹੈ ਸਾਡਾ। ਉਹਨੂੰ ਯਾਰ ਬਣਾਉਣ ਵਾਸਤੇ ਪਿਆਰਿਓ ਸਾਨੂੰ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲਣਾ ਪੈਣਾ ਹੈ, ਕਿਉਂਕਿ ਜਿਹਦੇ ਨਾਲ ਤੁਸੀਂ ਯਾਰੀ ਲਾਉਣੀ ਹੈ ਉਹਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਜਿਹਦੇ ਨਾਲ ਯਾਰੀ ਲਾਉਣੀ ਹੈ ਸਾਨੂੰ ਉਹਦੇ ਵਰਗੇ ਹੀ ਬਣਨਾ ਪੈਣਾ ਹੈ, ਸ਼ਰਤ ਹੈ। ਸੋ ਇਸ ਕਰਕੇ ਤਿੰਨ ਸਟੈਪ ਫੋਲੋ ਕਰਕੇ ਚੌਥਾ ਫਿਰ ਤੁਹਾਡਾ ਧਿਆਨ ਮਾਰਗ ਹੈ, ਉਹਨੂੰ ਪਰਪੱਕ ਕਰੋ। ਜਿਉਂ-ਜਿਉਂ ਤੁਸੀਂ ਉਹਨੂੰ ਪਰਪੱਕ ਕਰ ਲਓਗੇ, ਤੁਸੀਂ ਇੰਨੇ ਪਰਪੱਕ ਹੋ ਜਾਓਗੇ ਪਿਆਰਿਓ, ਫਿਰ ਇਹ ਚੀਜ਼ ਤੁਹਾਨੂੰ ਬਿਲਕੁਲ ਵੀ ਤੰਗ ਨਹੀਂ ਕਰੇਗੀ।
ਕਿਉਂਕਿ ਤੁਹਾਡੀ ਪ੍ਰੈਕਟਿਸ, ਤੁਸੀਂ ਇੰਨਾ ਧਿਆਨ ਮਾਰਗ 'ਚ ਹੀ ਆਪਣੇ ਆਪ ਨੂੰ ਖਚਤ ਕਰ ਲੈਂਦੇ ਹੋ, ਇੰਨਾ ਧਿਆਨ 'ਚ ਤੁਸੀਂ ਆਪਣੇ ਆਪ ਨੂੰ ਪਿਆਰਿਓ, ਤੁਹਾਡਾ ਧਿਆਨ ਹੀ ਨਿਰਾਕਾਰ 'ਚ ਰਹਿੰਦਾ, ਤੁਹਾਡੀ ਦ੍ਰਿਸ਼ਟੀ ਆਕਾਰ ਨੂੰ ਵੇਖਦੀ ਨਹੀਂ ਫਿਰ। ਪਰ ਜੇ ਤੁਸੀਂ ਆਖੋ ਵੀ ਇੰਨੀ ਛੇਤੀ ਹੋ ਜੇ, ਉਹ ਨਹੀਂ, ਉਹਦੇ ਵਾਸਤੇ ਪ੍ਰੈਕਟਿਸ ਹੈ। ਸੋ ਕਿ ਆਪਾਂ ਆਕਾਰਾਂ ਨੂੰ ਦੇਖਣ ਗਿੱਝੇ ਆ, ਸਾਡੀ ਬਦੋ ਬਦੀ ਨਿਗਾਹ ਜਾਂਦੀ ਹੈ ਉੱਥੇ। ਉਹਨੂੰ ਬੰਨੋ ਪਹਿਲਾਂ ਤੇ ਫਿਰ ਨਿਰਾਕਾਰ ਦੀ ਭਗਤੀ ਕਰੋ, ਧਿਆਨ ਲਾਓ ਉਹਦੇ ਵਿੱਚ, ਫਿਰ ਆਟੋਮੈਟਿਕਲੀ ਕੀ ਹੋਏਗਾ ਵੀ ਇੰਨਾ ਜ਼ਿਆਦਾ ਸਾਡਾ ਧਿਆਨ ਜਿਹੜਾ ਪਰਪੱਕ ਹੋ ਜਾਏਗਾ ਹੌਲੀ ਹੌਲੀ ਵੀ ਤੁਸੀਂ ਬਿਲਕੁਲ ਇਹ ਚੀਜ਼ਾਂ ਤੁਹਾਡੇ ਵਾਸਤੇ ਨਾਰਮਲ ਹੋ ਜਾਣਗੀਆਂ, ਬਿਲਕੁਲ ਸੌਖਾ ਹੋ ਜਾਏਗਾ। ਸੋ ਕਰੋ, ਮਾਲਕ ਕਿਰਪਾ ਕਰੇ। ਇਹ ਪਿਆਰਿਓ ਚਾਰ ਸਟੈਪ ਨੇ, ਇਸ ਤੋਂ ਇਲਾਵਾ ਕੋਈ ਹੱਲ ਨਹੀਂ ਜੀ ਹੈਗਾ ਇਹਦਾ। ਬਸ ਕਰ ਸਕਦੇ ਹੋ ਤੇ ਚਾਰ ਸਟੈਪ ਫੋਲੋ ਕਰ ਲਓ। ਐਵੇਂ ਕਹਿਣ ਦੀਆਂ ਗੱਲਾਂ ਨੇ ਵੀ ਆਹ ਕਰ ਲਿਓ, ਆਹ ਕਰ ਲਿਓ। ਹਾਂ, ਕੁਝ ਜੀਵ ਜੇ ਕੋਈ ਚਾਹੁੰਦਾ ਆ ਕਿ ਨਹੀਂ ਮੈਂ ਚਲੋ ਇਹ ਅਭਿਆਸ ਕਰਾਂਗਾ, ਆਪਣੀ ਅੱਖਾਂ ਨੂੰ ਬੰਨਾਂਗਾ, ਮੈਂ ਕੀ ਕਰਾਂ ਨਾਲ, ਕੀ ਮੈਂ ਗੁਰਬਾਣੀ ਪੜ੍ਹ ਸਕਦਾ? ਬਿਲਕੁਲ ਪੜ੍ਹੋ। ਗੁਰਬਾਣੀ ਪੜ੍ਹਨੀ ਹੁੰਦੀ ਆਪਾਂ, ਗੁਰਬਾਣੀ ਸਾਡੀ ਭਗਤੀ 'ਚ ਨਹੀਂ ਆਉਂਦੀ, ਗੁਰਬਾਣੀ ਹੈ ਸਾਡੀ ਜੀਵਨ ਜਾਚ ਸਾਨੂੰ ਸਮਝਾਉਣ ਵਾਸਤੇ। ਉਹ ਤੁਸੀਂ ਨਾਲ ਨਾਲ ਪੜ੍ਹ ਸਕਦੇ ਹੋ, ਕੋਈ ਰੁਕਾਵਟ ਨਹੀਂ ਹੈ। ਤੁਸੀਂ ਵਾਹਿਗੁਰੂ ਵਾਹਿਗੁਰੂ ਵੀ ਕਰ ਸਕਦੇ ਹੋ, ਅੱਖਰੀ ਸਿਮਰਨ ਕਰ ਸਕਦੇ ਹੋ, ਕਿਉਂਕਿ ਅੱਖਰੀ ਸਿਮਰਨ ਪਰਮਾਤਮਾ 'ਚ ਧਿਆਨ ਨਹੀਂ ਹੁੰਦਾ। ਅੱਖਰੀ ਸਿਮਰਨ ਤੇ ਆਪਾਂ ਇਸ ਕਰਕੇ ਲਾਉਂਦੇ ਹਾਂ ਕਿ ਸਾਡਾ ਧਿਆਨ ਵਿਕਾਰਾਂ ਤੋਂ ਟੁੱਟੇ, ਆਪਣੇ ਮਨ ਨੂੰ ਇੱਕ ਜਗ੍ਹਾ ਤੇ ਬੰਨ੍ਹਣ ਵਾਸਤੇ ਆਪਾਂ ਅੱਖਰੀ ਸਿਮਰਨ ਕਰਦੇ ਹਾਂ। ਉਹ ਤੁਸੀਂ ਕਰ ਸਕਦੇ ਹੋ, ਕਿਉਂਕਿ ਧਿਆਨ ਜਿਹੜਾ ਉਹ ਪਿਆਰੇ ਚੌਥੇ ਪਦ ਦੀ ਭਗਤੀ ਹੈ। ਉਹ ਤੇ ਤੁਸੀਂ ਡਾਇਰੈਕਟ ਕਨੈਕਸ਼ਨ ਹੀ ਮਾਲਕ ਨਾਲ ਜੋੜਨਾ ਹੁੰਦਾ, ਉੱਥੇ ਔਖਾ ਹੋ ਜਾਣਾ ਤੁਹਾਡੇ ਵਾਸਤੇ। ਸੋ ਉਹਨੂੰ ਨਾ ਕਰਿਓ ਅਜੇ, ਜੇ ਬਹੁਤਾ ਇਸ ਚੀਜ਼ 'ਚ ਫਸੇ ਹੋ। ਇਹ ਤੁਸੀਂ ਕਰ ਸਕਦੇ ਹੋ ਜੇ ਕਰਨਾ ਚਾਹੁੰਦੇ ਹੋ ਤੇ। ਸੋ ਇਸ ਕਰਕੇ ਇਹ ਚੀਜ਼ ਕਰਦੇ ਹਾਂ ਆਪਾਂ, ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਫਿਰ ਆਪਾਂ ਧਿਆਨ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਜੇ ਫਿਰ ਵੀ ਕਿਸੇ ਮਨ 'ਚ ਕੋਈ ਸਵਾਲ ਰਹਿ ਗਿਆ, ਕੋਈ ਡਾਊਟ ਤੁਹਾਡੇ ਮਨ 'ਚ ਹੈਗਾ ਆ ਵੀ ਨਹੀਂ ਆਪਾਂ ਜਾਂ ਜੇ ਕੁਝ ਪੁੱਛਣਾ ਆ, ਸਾਡਾ ਸਵਾਲ ਰਹਿ ਗਿਆ, ਜਾਂ ਆਪਣੀ ਜ਼ਿੰਦਗੀ ਬਾਰੇ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਹਾਡੀ ਸਕਰੀਨ ਤੇ WhatsApp number ਚੱਲਦਾ ਪਿਆ 9876490103। ਇਸ ਤੇ ਵੌਇਸ ਮੈਸੇਜ ਜਾਂ ਰਿਟਨ ਮੈਸੇਜ ਲਿਖ ਕੇ WhatsApp ਤੇ ਕਰ ਦਿਓ। ਜਿਉਂ ਹੀ ਆਪਾਂ ਫ੍ਰੀ ਹੋਵਾਂਗੇ ਤੁਹਾਨੂੰ ਇਹਦਾ ਰਿਪਲਾਈ ਕਰ ਦਿੱਤਾ ਜਾਏਗਾ। ਆਪਣਾ ਤੁਸੀਂ ਜੋ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਸੁਝਾਅ ਦੇ ਦਿੱਤਾ ਜਾਏਗਾ ਵੀ ਹਾਂ ਤੁਸੀਂ ਆਹ ਕੰਮ ਕਰਕੇ ਇਸ ਚੀਜ਼ ਚੋਂ ਬਾਹਰ ਨਿਕਲ ਸਕਦੇ ਹੋ। ਸੋ ਜੇ ਪੁੱਛਣਾ ਚਾਹੁੰਦੇ ਹੋ, ਇਹ ਵੀ ਤੁਹਾਡੀ ਮਰਜ਼ੀ ਹੈ, ਤੁਹਾਡੀ ਸਕਰੀਨ ਤੇ ਨੰਬਰ ਚੱਲਦਾ ਪਿਆ। ਸੋ ਪਿਆਰਿਓ, ਇਹੀ ਤਰੀਕਾ ਹੈ, ਮਾਲਕ ਕਿਰਪਾ ਕਰੇ। ਇੱਥੇ ਆਪਾਂ ਸਮਾਪਤੀ ਕਰਦੇ ਹਾਂ, ਫਿਰ ਕਿਸੇ ਵੀਡੀਓ 'ਚ ਤੁਹਾਨੂੰ ਨਾਲ ਵਿਚਾਰ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।